ਲੁਧਿਆਣਾ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਲਗਾਤਾਰ ਵੱਧ ਰਹੀਆਂ ਨੇ ਤੇ ਲੋਕ ਪਰੇਸ਼ਾਨ ਨੇ। ਹੁਣ ਦਿਨ ਦਿਹਾੜੇ ਘਰਾਂ ਦੇ ਵਿੱਚ ਵੜ ਕੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ। ਤਾਜ਼ਾ ਮਾਮਲਾ ਤਾਜਪੁਰ ਰੋਡ ਇਲਾਕੇ ਤੋਂ ਸਾਹਮਣੇ ਆਇਆ, ਜਿੱਥੇ ਘਰ ਦੇ ਵਿੱਚ ਚੋਰੀ ਹੁੰਦੀ ਹੈ ਤਾਂ ਪਰਿਵਾਰਕ ਮੈਂਬਰਾਂ ਦਾ ਇਹ ਕਹਿਣਾ ਹੈ ਕਿ ਦਿਨ ਦਿਹਾੜੇ ਦੁਪਹਿਰ ਦੇ ਸਮੇਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਜਿਵੇਂ ਉਹਨਾਂ ਨੂੰ ਪਤਾ ਲੱਗਦਾ ਹੈ ਤਾਂ ਇਲਾਕੇ ਦੇ ਵਿੱਚ ਰੌਲਾ ਪੈ ਜਾਂਦਾ ਹੈ। ਹਾਲਾਂਕਿ ਮੌਕੇ ਤੇ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਕਾਫੀ ਨੁਕਸਾਨ ਹੋਇਆ ਹੈ। ਦੱਸਿਆ ਜਾ ਰਿਹਾ ਹੈ ਕਿ ਚੋਰ ਜਿਹੜੇ ਨੇ ਦਿਨ ਦਿਹਾੜੇ ਘਰ ਦੇ ਵਿੱਚ ਦਾਖਲ ਹੁੰਦੇ ਨੇ, ਗੁਆਂਢੀ ਵੀ ਘਰ ਦੇ ਵਿੱਚ ਮੌਜੂਦ ਨਹੀਂ ਹੁੰਦੇ ਤਾਂ ਉਹਨਾਂ ਦੇ ਘਰ ਨੂੰ ਵੀ ਨਿਸ਼ਾਨਾ ਬਣਾਇਆ ਗਿਆ। ਤਾਂ ਇੱਥੇ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਪਰ ਜਿਹੜੇ ਲੋਕ ਨੇ ਉਹ ਕਾਫੀ ਪਰੇਸ਼ਾਨ ਨੇ। ਉਹਨਾਂ ਦਾ ਕਹਿਣਾ ਕਿ ਆਏ ਦਿਨ ਅਜਿਹੀਆਂ ਵਾਰਦਾਤਾਂ ਵੱਧ ਰਹੀਆਂ ਨੇ। ਹਾਲਾਂਕਿ ਮੌਕੇ ਤੋਂ ਪੁਲਿਸ ਸੱਦੀ ਗਈ ਹੈ ਤੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਹੈ। ਤਾਂ ਇਸ ਮਾਮਲੇ ਦੇ ਵਿੱਚ ਫਿਲਹਾਲ ਹੁਣ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਪਰ ਉਧਰ ਲੋਕਾਂ ਦਾ ਕਹਿਣਾ ਹੈ ਕਿ ਦਿਨ ਦਿਹਾੜੇ ਅਜਿਹੀਆਂ ਵਾਰਦਾਤਾਂ 'ਚ ਲਗਾਤਾਰ ਇਜ਼ਾਫਾ ਹੋ ਰਿਹਾ ਹੈ।
ਤੁਹਾਡੇ ਨਾਲ ਦੇ ਘਰ ਚੋਰੀ ਹੋਈ ਹੈ ਔਰ ਤੁਹਾਡੇ ਘਰੇ ਵੀ ਚੋਰੀ ਹੋਈ ਹੈ, ਕੀ ਕਹਿਣਾ ਇਹਦੇ ਬਾਰੇ, ਕਿੱਥੇ ਹੋਈ ਹੈ?
ਜੀ ਹਾਂਜੀ, ਇਹ ਤਾਜਪੁਰ ਰੋਡ 'ਤੇ ਹੋਈ ਜੀ।
ਅੱਛਾ ਜੀ।
ਮੈਂ ਡੇਢ ਵਜੇ ਕੰਮ ਤੋਂ ਆਇਆ ਸੀਗਾ, ਸਵਾ ਇੱਕ ਵਜੇ।
ਅੱਛਾ।
ਜਦੋਂ ਮੈਂ ਘਰੇ ਆਇਆ ਤਾਂ ਕਿ ਤਾਲਾ ਲੱਗਿਆ ਸੀਗਾ, ਤੇ ਬਾਅਦ 'ਚ ਮੈਨੂੰ ਫੋਨ ਆਇਆ ਵੀ ਘਰਦਿਆਂ ਵੀ ਚੋਰੀ ਹੋ ਗਈ ਹੈਗੀ ਆ।
ਹਾਂ। ਅੱਛਾ।
ਤੇ ਮੈਂ ਘਰਦਿਆਂ ਨੂੰ ਖੁੱਲ੍ਹੇ ਪੈਸੇ ਦੇ ਗਿਆ ਟੁੱਟੇ ਵੀ ਵੀ ਖਰਚ ਮੈਂ ਰੱਖ ਲਿਓ, ਹਜ਼ਾਰ ਬਾਰਾਂ ਸੌ ਰੁਪਏ ਰੱਖ ਗਿਆ ਸੀਗਾ, ਲੇਕਿਨ ਹਜ਼ਾਰ ਰੁਪਏ ਘਰ ਮਿਲਿਆ ਨਹੀਂ ਗਾ।
ਹੂੰ ਹੂੰ ਹੂੰ। ਅੱਛਾ, ਅਹ ਮਤਲਬ ਤੁਹਾਨੂੰ ਲੱਗਦਾ ਵੀ ਮਤਲਬ ਡੇਢ ਦੋ ਵਜੇ ਦੇ ਵਿੱਚ ਵਿੱਚ ਹੀ ਚੋਰੀ ਹੋਈ ਹੋਊਗੀ?
ਹਾਂਜੀ, ਡੇਢ ਦੋ ਵਜੇ ਉਦੋਂ ਆਈ ਮੈਂ ਤਾਂ ਜਦੋਂ ਮੈਂ।
ਕਿਉਂਕਿ ਸਾਢੇ ਤਿੰਨ ਵਜੇ ਤੁਹਾਡੇ ਗੁਆਂਢੀ ਘਰੇ ਆਏ, ਉਹਨਾਂ ਨੂੰ ਪਤਾ ਲੱਗਿਆ ਚੋਰੀ ਹੋਈ ਹੈ।
ਹਾਂਜੀ
ਬਾਰਾਂ ਵਜੇ ਉਹ ਘਰੋਂ ਗਏ ਆ, ਬਾਰਾਂ ਤੋਂ ਸਾਢੇ ਤਿੰਨ ਵਜੇ ਤੱਕ ਹੀ ਮਤਲਬ ਬਾਹਰ ਰਹੇ ਸਾਢੇ ਤਿੰਨ ਘੰਟੇ, ਤੇ ਡੇਢ ਵਜੇ ਤੁਸੀਂ ਆਏ ਹੋ, ਤਾਂ ਮੰਨ ਲਓ ਡੇਢ ਘੰਟਾ ਹੋਰ ਨਿਕਲ ਗਿਆ ਵਿੱਚੋਂ, ਮਤਲਬ ਉਹੀ ਦੋ ਘੰਟਿਆਂ ਦੇ ਵਿੱਚ ਵਿੱਚ ਹੀ।
ਹਾਂਜੀ। ਨਹੀਂ, ਚੋਰੀ ਵੈਸੇ ਪਹਿਲਾਂ ਚੋਰੀ ਹੋਈ ਹੋਵੇ, ਮੈਂ ਧਿਆਨ ਨਾ ਤਾਂ ਗੌਰ ਕੀਤਾ ਹੋਵੇ। ਮੈਂ ਆਇਆ ਤੇ ਆਪਣੇ ਨਾਲ ਭਤੀਜਾ ਚਾਚਾ ਦਾ ਮੁੰਡਾ ਕਰਨ ਵਾਲਾ ਆਇਆ, ਮੈਂ ਉਹਨਾਂ ਘਰੇ ਬੈਠ ਕੇ ਜਾ ਕੇ, ਚਲੋ ਮੈਂ ਉੱਥੇ ਬਹਿਣ ਜਾ ਕੇ ਵੀ ਘਰੇ ਹੈ ਨਹੀਂ ਘਰੇ ਕੋਈ ਵੀ।
ਅੱਛਾ।
ਉੱਥੇ ਬੈਠ ਕੇ ਜਾ ਕੇ ਤੇ ਮੈਨੂੰ ਦਿਖੇ ਨਹੀਂ ਗਏ। ਬਾਅਦ 'ਚ ਮੈਨੂੰ ਫੋਨ ਆਇਆ ਇਹਨਾਂ ਦਾ ਵੀ ਘਰ ਚੋਰੀ ਹੋ ਗਈ, ਤਾਂ ਮੈਂ ਘਰੇ ਪੈਸੇ ਫੜਾ ਗਿਆ ਨੂੰ, ਤੇ ਬਾਕੀ ਜਿਹੜੇ ਹੈਗੇ ਬੱਚੇ ਬਚ ਗਏ ਹੈਗੇ ਆ, ਬਾਕੀ ਜਿਹੜੇ ਚੋਰੀ ਹੋ ਗਏ ਹੈਗੇ।
ਅੱਛਾ, ਲੱਗਦਾ ਨਹੀਂ ਫਿਰ ਦਿਨ ਦਿਹਾੜੇ ਹੁਣ ਘਰ ਦਾ ਖਾਲੀ ਛੱਡ ਕੇ ਵੀ ਜਾਣਾ ਮੁਸ਼ਕਲ ਹੋ ਚੁੱਕਾ ਆਮ ਲੋਕਾਂ ਲਈ?
ਨਹੀਂ ਛੱਡ ਜਾਣਾ ਜੀ, ਮੁਸ਼ਕਿਲ ਸਾਡੀ ਗੱਲ ਹੈ ਜੀ, ਗਲਤ ਗੱਲ ਹੈ ਜੀ ਇਹ। ਨਸ਼ੇੜੀਏ ਵਾਸਤੇ ਗਲਤ ਗੱਲ ਹੈ, ਨਸ਼ੇੜੇ ਕੰਮ ਕਰਦੇ ਰਹੇ ਇਹ।
ਲੱਗਿਆ ਪਤਾ ਵੀ ਕੌਣ ਸੀਗਾ, ਕਿੱਦਾਂ ਕੋਈ ਗਲੀ 'ਚ ਕੋਈ?
ਜੇ ਪਤਾ ਹੁੰਦਾ ਤੇ ਗੱਲ, ਜੇ ਪਤਾ ਹੁੰਦਾ ਗੱਲਾਂ ਕਾਹਦੀ ਫਿਰਦੀ, ਪਤਾ ਲੱਗਿਆ ਨਹੀਂ।
ਤੇ ਪੁਲਿਸ ਕੀ ਕਾਰਵਾਈ ਕਰ ਰਹੀ ਹੈ ਇਸ ਮਾਮਲੇ 'ਚ?
ਹਾਂਜੀ, ਦੇਖੋ ਕੀ ਕਾਰਵਾਈ ਕਰਦੀ ਹੁਣ ਇਹ, ਆਪਾਂ ਇਹਨੂੰ ਕਹਿ ਸਕਦੇ ਹਾਂ ਜੀ ਕੀ ਕਰਨਗੇ, ਸਾਡਾ ਨੁਕਸਾਨ ਹੋ ਹੀ ਗਿਆ ਜੀ, ਸ਼ੁਕਰ।
ਪੁਲਿਸ ਕੀ ਕਾਰਵਾਈ ਕਰ ਰਹੀ ਹੈ? ਠੀਕ ਹੈ ਜੀ। ਕੀ ਨਾਮ ਕੀ ਹੈ ਜੀ?
ਮੇਰਾ ਨਾਮ ਸੰਦੇਸ਼ ਕੁਮਾਰ ਭੱਟੀ ਜੀ।
ਅੱਛਾ, ਕੀ ਘਰ ਚੋਰੀ ਹੋਈ ਹੈ, ਕਿਹੜੇ ਇਲਾਕੇ 'ਚ ਘਰ ਹੈਗਾ ਤੁਹਾਡਾ, ਕਿੱਦਾਂ?
ਇਹ ਮਹੱਲਾ ਜੀ ਜਗਦੀਸ਼ਪੁਰਾ ਤਾਜਪੁਰ ਰੋਡ ਜੀ, ਇਹ ਛੇ ਨੰਬਰ ਗਲੀ, ਨੀਅਰ ਦਸ਼ਮੇਸ਼ ਡੈਰੀ ਜੀ, ਰਵਿਦਾਸ ਗੁਰਦੁਆਰੇ ਬੈਕ ਸਾਈਡ 'ਤੇ ਜੀ।
ਹਾਂਜੀ। ਅੱਛਾ ਜੀ। ਹਾਂ, ਤੇ ਕੀ ਹੋਇਆ ਕੀ, ਕਿੱਦਾਂ ਚੋਰੀ ਹੋਈ ਹੈ?
ਅਸੀਂ ਅੱਜ ਸਰਾਧ ਸੀਗਾ, ਸਰਾਧ ਤੋਂ ਬਾਅਦ ਅਸੀਂ ਉੱਧਰ ਚਲੇ ਗਏ। ਸਾਡੇ ਬਹੂ ਦੇ ਪਾਪਾ ਸਰਾਧ ਸੀਗਾ, ਜਦੋਂ ਸਰਾਧ ਚਲੇ ਗਏ। ਅੱਜ ਪਹਿਲਾਂ ਮੈਂ ਫੈਕਟਰੀ ਸੀਗਾ, ਇੱਕ ਵਜੇ ਇੱਕ ਵਜੇ ਤੋਂ ਚਲੇ ਗਿਆ ਫੈਕਟਰੀਓਂ।
ਹੂੰ।
ਉਹਦੇ ਬੇਟੇ ਆਪਣੇ ਸ- ਸਹੁਰਿਆਂ ਦੇ, ਉਹਦੇ ਪਾਪਾ ਦਾ ਸਰਾਧ ਸੀ ਬਹੂ ਦੇ ਦਾ, ਅਤੇ ਅਸੀਂ ਉੱਧਰ ਚਲੇ ਗਏ।
ਅੱਛਾ ਜੀ।
ਅਤੇ ਅਸੀਂ ਜਦੋਂ ਚਾ ਘਰ ਦੇ ਨੂੰ ਮੈਂ ਕਿਹਾ ਚੱਲ ਚੱਲਦੇ ਘਰ ਨੂੰ।
ਹਾਂ।
ਸਰਾਧ ਤੋਂ ਬਾਅਦ ਅਸੀਂ ਚੱਲ ਦਸ ਪੰਦਰਾਂ ਮਿੰਟ ਉੱਥੇ ਪੈ ਬੈਠੇ ਰਹੇ।
ਹੂੰ ਹੂੰ।
ਜਦੋਂ ਘਰੇ ਅਸੀਂ ਆਏ ਅਤੇ ਸਾਢੇ ਤਿੰਨ ਵਜੇ ਆ ਕੇ ਦੇਖਿਆ ਅਤੇ ਘਰੇ ਜਿੰਦੇ ਜਿੰਦੇ ਸਭ ਕੁਝ ਖੁੱਲ੍ਹੇ ਪਏ ਸੀਗੇ ਜੀ।
ਅੱਛਾ, ਮਤਲਬ ਦੋ ਤਿੰਨ ਘੰਟੇ ਹੀ ਘਰੋਂ ਬਾਹਰ ਗਏ ਸੀਗੇ?
ਹਾਂਜੀ ਹਾਂਜੀ, ਦੋ ਘੰਟੇ ਵਾਸਤੇ ਗਏ ਸੀ ਬਸ ਜੀ, ਦੋ ਘੰਟੇ ਦਾ ਸਾਰਾ ਕੰਮ।
ਅੱਛਾ, ਤੇ ਕਿਸੇ ਨੇ ਦੇਖਿਆ ਵੀ ਕੌਣ ਸੀਗਾ ਆਰੋਪੀ?
ਕਿਸੇ ਨੇ ਦੇਖਿਆ, ਕੋਈ ਬੱਚਾ ਕਹਿੰਦਾ ਕਹਿੰਦਾ ਵੀ ਦੋ ਜਣੇ ਸੀਗੇ ਇੱਥੇ ਘੁੰਮਦੇ ਸੀ, ਕਹਿੰਦੇ ਚਲੇ ਗਏ ਉਹ।
ਅੱਛਾ, ਕਿਸੇ ਬੱਚੇ ਨੇ।
ਕਹਿੰਦੇ ਉਹਨਾਂ ਦੇ ਪੈਰਾਂ 'ਚ ਚੱਪਲਾਂ ਸੀਗੀਆਂ, ਕਿਸੇ ਬੱਚੇ ਨੇ ਦੱਸਿਆ, ਕਹਿੰਦੇ ਚੱਪਲਾਂ ਪਾਈਆਂ ਸੀ ਕਹਿੰਦੇ ਉਹਦੇ।
ਅੱਛਾ, ਪਹਿਲਾਂ ਇਸ ਤੋਂ ਪਹਿਲਾਂ ਹੋਇਆ ਕਦੀ ਇੱਦਾਂ ਮੁਹੱਲੇ ਦੇ ਵਿੱਚ ਕੋਈ ਕੰਮ?
ਪਹਿਲਾਂ ਮਹੱਲੇ ਇੱਕ ਵਾਰੀ ਇੱਥੇ ਨਾਲ ਦੇ ਪਾਸੇ ਅਸੀਂ ਕੁਲਵੰਤ ਸਿੰਘ ਆ ਮੁੰਡਾ, ਦੂਸਰਾ ਕੰਮ ਕਰਦਾ, ਅਲਮੂਨੀਅਮ ਦਾ ਕੰਮ ਕਰਦਾ ਆ।
ਅੱਛਾ ਜੀ।
ਉਹਦੇ ਘਰੋਂ ਵੀ ਉਹਦਾ ਬੈਗ ਬੂਗ ਸਭ ਕੁਝ ਚੱਕ ਕੇ ਲੈ ਗਏ ਜੀ।
ਅੱਛਾ ਜੀ, ਹੁਣ ਕੀ ਕੀ ਚੋਰੀ ਹੋਇਆ ਤੁਹਾਡੇ?
ਹੁਣ ਸਾਡੇ ਇੱਕ ਮੇਰੇ ਬਹੁਤ ਸਾਡੇ ਦੀਆਂ ਬਾਲੀਆਂ ਆ ਅਤੇ ਇੱਕ ਚੈਨੀ ਆ ਚਾਂਦੀ ਦੀ ਅਤੇ ਬੱਚਿਆਂ ਦੇ ਕੰਗਣ ਵਗੈਰਾ ਆ ਅਤੇ ਝਾਂਜਰਾਂ ਝੁੰਜਰਾਂ ਬੱਚਿਆਂ ਦੀਆਂ ਜੀ।
ਹੂੰ ਅੱਛਾ, ਤਾਂ ਲੱਗਦਾ ਨਹੀਂ ਫਿਰ ਏਦਾਂ ਹੁਣ ਘਰ ਖੁੱਲ੍ਹਾ ਛੱਡ ਕੇ ਮਤਲਬ ਦਿਨ ਨੂੰ ਵੀ ਨਹੀਂ ਬੰਦਾ ਕਿਤੇ ਜਾ ਸਕਦਾ?
ਹਾਂਜੀ। ਅੱਜ ਕੱਲ੍ਹ ਅੱਜ ਕੱਲ੍ਹ ਮਾਹੌਲ ਹੀ ਹੈ ਨਹੀਂ ਕਿਤੇ ਜਾਣ ਦਾ ਜੀ।
ਹੂੰ ਅੱਛਾ।
ਅੱਜ ਕੱਲ੍ਹ ਤਾਂ ਬਹੁਤ ਬੁਰਾ ਹਾਲ ਆ। ਅੱਜ ਕੱਲ੍ਹ ਪਤਾ ਨਹੀਂ ਕੀ ਗੱਲ ਆ ਕੀ ਨਹੀਂ। ਹੁਣ ਅਸੀਂ ਕੰਮ ਕਾਰ ਤਾਂ ਇਨਸਾਨ ਨੇ ਕਰਨਾ ਹੀ ਹੈ ਜੀ।
ਹੂੰ ਤੇ ਇਹ ਲੱਗਦਾ ਨਹੀਂ ਵੀ ਇਹ ਕੋਈ ਨਸ਼ੇ ਨਸ਼ੇੜੀਆਂ ਦਾ ਕੰਮ ਹੋਇਆ ਨੇੜੇ ਤੇੜੇ?
ਇਹ ਕੰਮ ਹੋ ਸਕਦਾ ਵੀ ਕੋਈ ਨਸ਼ੇੜੀਆਂ ਕੰਮ ਹੋਵੇ। ਨਸ਼ੇੜੀ ਸਾਡੇ ਇੱਥੇ ਤਾਜਪੁਰ ਰੋਡ 'ਤੇ ਬਹੁਤ ਜ਼ਿਆਦਾ ਨੇ ਜੀ, ਕਿਉਂ ਗਲੀਆਂ ਵਿੱਚ ਬਹੁਤ ਰਾਤ ਨੂੰ ਲੰਘਦੇ ਆ।
ਹਾਂ। ਅੱਛਾ, ਤੇ ਪੁਲਿਸ ਪਹੁੰਚੀ ਮੌਕੇ ਤੇ ਹੁਣ ਦੇਖਣ ਵਾਸਤੇ?
ਹਾਂਜੀ, ਇਸ ਟਾਈਮ ਮੁਲਾਜ਼ਮ ਆਪਣੇ ਪ੍ਰਸ਼ਾਸਨ ਵਾਲੇ ਪਹੁੰਚੇ ਹੋਏ ਨੇ ਜੀ।
ਅੱਛਾ ਜੀ, ਤੇ ਕੁਛ ਲੱਗਾ ਪਤਾ ਵੀ ਕੌਣ ਸੀਗਾ, ਕਿੱਦਾਂ?
ਹਜੇ ਤੱਕ ਤਾਂ ਕੋਈ ਪਤਾ ਨਹੀਂ ਲੱਗਿਆ, ਹੁਣ ਜਨਾਬ ਆਏ ਨੇ, ਇਹ ਤਫਤੀਸ਼ ਕਰਨਗੇ ਜੀ।
ਕੀ ਮੰਗ ਕੀ ਕਰਦੇ ਹੋ?
ਅਸੀਂ ਮੰਗ ਇਹੀ ਕਰਦੇ ਆ ਕਿ ਜੋ ਵੀ ਸਾਡਾ ਸਮਾਨ ਗਿਆ ਉਹ ਉਹਨਾਂ ਮੁਲਾਜ਼ਮਾਂ ਨੂੰ ਪਕੜਿਆ ਜਾਵੇ ਜਿਹੜੇ ਮੁਜਰਮ ਨੇ।
ਕੀ ਕੀ ਲੈ ਕੇ ਕੀ ਕੀ ਗਏ?
ਇੱਕ ਤਾਂ ਚ- ਸੋ- ਸੋਨੇ ਦੀਆਂ ਬਾਲੀਆਂ ਸਾਡੇ ਬਹੂ ਦੀਆਂ ਜੀ, ਅਤੇ ਚਾਂਦੀ ਦੀ ਚੈਨੀ ਆ ਅਤੇ ਬੱਚਿਆਂ ਦੇ ਕੜੇ ਕੁੜੇ ਝਾਂਜਰਾਂ ਆ ਜੀ, ਸਾਡੀ ਕੁੜੀਆਂ ਦੀਆਂ ਜੀ।
ਠੀਕ। ਚੋਰੀ ਹੋਈ ਹੈ ਘਰ ਦੇ ਵਿੱਚ, ਕਿਹੜੀ ਜਗ੍ਹਾ ਹੋਈ ਹੈ?
ਇਹ ਤਾਜਪੁਰ ਔਰ ਦਿਆਲ ਸਕੂਲ ਦੇ ਕੋਲ ਹੋਈ ਹੈ ਚੋਰੀ ਦਿਨੇ ਡੇਢ ਕੁ ਵਜੇ, ਤੇ ਇਹਨਾਂ ਨੇ ਕ- ਸਾਨੂੰ ਕੰਟਰੋਲ ਰੂਮ ਤੋਂ ਹੁਕਮ ਆਇਆ ਸੀਗਾ ਵੀ ਇੱਦਾਂ ਕਰਕੇ ਚੋਰੀ ਹੋਈ।
ਅੱਛਾ ਜੀ। ਹਾਂਜੀ। ਹੂੰ
ਆਏ, ਮੌਕਾ ਦੇਖਿਆ ਜਾ ਕੇ ਤਾਂ ਅੰਦਰ ਨੁਕਸਾਨ ਹੋਇਆ ਤੇ ਸੇਫ ਤੋੜੀ ਹੈ ਤੇ ਚੋਰ ਤਾਂ ਇੱਕ ਗੇਟ ਟੱਪ ਕੇ ਅੰਦਰ ਤਾਲਾ ਤੋੜਿਆ।
ਹੂੰ ਹੂੰ ਹੂੰ
ਤਾਲਾ ਤੋੜਨ ਤੋਂ ਬਾਅਦ ਅੰਦਰਲਾ ਦਰਵਾਜ਼ਾ ਖੋਲ੍ਹਿਆ।
ਹੂੰ
ਦਰਵਾਜ਼ੇ ਖੋਲ੍ਹ ਕੇ ਤੇ ਉਹਨਾਂ ਦਾ ਜਿਹੜਾ ਅਹ, ਇੱਕ ਕੰਗਣ ਦੱਸਦੇ ਆ, ਚੈਨੀ ਦੱਸਦੇ ਆ, ਬਸ ਇਹ ਨੁਕਸਾਨ ਹੋਇਆ।
ਹੂੰ ਹੂੰ ਹੂੰ
ਇੱਕ ਮੋਬਾਇਲ ਹੈ ਤੇ ਨਾਲ ਦੇ ਗੁਆਂਢੀ ਦੇ ਵੀ ਘਰ ਚੋਰੀ ਹੋਇਆ, ਉਹਦੇ ਘਰ ਵੀ ਹਜ਼ਾਰ ਰੁਪਈਆ ਜਾਂਦੇ ਹੋਏ ਲੈ ਗਏ, ਤਾਂ ਪਿੱਛੋਂ ਪੌੜੀਆਂ ਤੋਂ ਟੱਪ ਕੇ ਅੱਗੇ ਨਹੀਂ ਆਏ।
ਅੱਛਾ ਜੀ। ਬਾਲੀਆਂ ਸੀ, ਬਾਲੀਆਂ ਜੀ। ਅੱਛਾ।
ਤੇ ਅਗਲੀ ਕਾਰਵਾਈ ਸ਼ੁਰੂ ਹੈ ਤੇ ਜਲਦੀ ਫੜੇ ਜਾਣਗੇ।
ਲੱਗਦਾ ਨਹੀਂ ਸਰ, ਦਿਨ ਦਿਹਾੜੇ ਹੁਣ ਚੋਰਾਂ ਜਿਹੜੀ ਵੱਲੋਂ ਵਾਰਦਾਤਾਂ ਦਿੱਤੀਆਂ ਜਾ ਰਹੀਆਂ, ਰਾਤ ਨੂੰ ਤਾਂ ਫਿਰ ਕੀ ਸੇਫ ਹੈਗਾ ਬੰਦਾ ਘਰੇ?
ਦੇਖੋ, ਰਸਤਾ ਤਾਂ ਇਹ ਚੱਲਦਾ ਬਹੁਤ ਜ਼ਿਆਦਾ, ਪਰ ਫਿਰ ਵੀ ਇਹ ਕਿਸੇ ਭੇਤੀ ਦਾ ਤੇ ਨਸ਼ੇੜੀ ਦਾ ਕੰਮ ਹੈ ਤੇ ਆਪਾਂ ਕੋਸ਼ਿਸ਼ ਕਰਦੇ ਹਾਂ ਇਹ ਪੰਜਾਂ ਚੌਂ ਘੰਟਿਆਂ 'ਚ ਚੋਰ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ।
ਹੂੰ ਕੋਈ ਸੀਸੀਟੀਵੀ ਆਈ ਹੈ ਸਾਹਮਣੇ ਇਹਦੇ ਮਾਮਲੇ?
ਪਿੱਛੇ ਜੀ ਖਰਾਬ ਆ, ਪਰ ਬਾਕੀ ਹੋਰ ਕੈਮਰੇ ਲੱਗੇ ਬਾਹਰ, ਸਰਕਾਰੀ ਕੈਮਰੇ ਲੱਗੇ, ਅਸੀਂ ਉਹਦੀ ਪੂਰੀ ਪੜਤਾਲ ਕਰਾਂਗੇ।
ਹੂੰ
ਇੱਕ ਕਿਲੋਮੀਟਰ ਦੇ ਦਾਇਰੇ ਵਿੱਚ ਅਹ, ਚੋਰ ਕਿਤੇ ਨਾ ਕਿਤੋਂ ਆਇਆ, ਇੱਥੇ ਤੱਕ ਗਿਆ, ਫੜਿਆ ਜਾਊਗਾ।
ਤਾਂ ਫੜੇ ਜਾਣਗੇ ਜਲਦੀ?
ਛੇਤੀ ਚਾਰ ਪੰਜ ਘੰਟੇ 'ਚ ਫੜੇ ਜਾਵਾਂਗੇ ਜੀ, ਆਪਾਂ ਤਾਂ ਇਹ ਕੋਸ਼ਿਸ਼ ਕਰਾਂਗੇ।
ਠੀਕ ਹੈ ਜੀ, ਧੰਨਵਾਦ।
ਹਾਂਜੀ।